ਦੇਖੋ ਜੀ, ਕੁਦਰਤੀ ਆਪਦਾ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਉੱਥੇ ਜਿਹੜੇ ਆਮ ਨਾਗਰਿਕ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪ੍ਰਸ਼ਾਸਨ ਦੇ ਸਾਨੂੰ ਜਿਹੜਾ ਹੈਗਾ ਸਗੋਂ ਲੀਡ ਕਰ ਰਹੇ ਨੇ ਕਿ ਕਿੱਥੇ ਕਿੱਥੇ ਇਹਨਾਂ ਨੂੰ ਕੀ ਲੋੜੀਂਦੀ ਜਿਹੜੀ ਹੈਗੀ ਹੈ ਸਹਾਇਤਾ ਦੀ ਲੋੜ ਹੈ। ਕੱਲ੍ਹ ਵੀ ਇੱਥੇ ਮੌਕੇ ਤੇ ਸਾਰੀਆਂ ਟੀਮਾਂ ਪਹੁੰਚ ਗਈਆਂ ਸੀ, ਮੈਡੀਕਲ ਟੀਮਾਂ ਰਾਸ਼ਨ ਲੈ ਕੇ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਤਰ੍ਹਾਂ ਦੀ ਜੋ ਵੀ ਮਦਦ ਚਾਹੀਦੀ ਸੀ ਇੱਥੇ ਮੁਹੱਈਆ ਕੀਤੀ ਗਈ ਹੈ। ਅੱਜ ਵੀ ਅਸੀਂ ਆਪ ਸਾਰਾ ਕੁਝ ਲੈ ਕੇ ਪਹੁੰਚੇ ਹਾਂ ਕਿ ਇਹਨਾਂ ਦਾ ਅੱਗੇ ਵੀ ਬਰਸਾਤਾਂ ਤੋਂ ਬਾਅਦ ਵੀ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਕੱਚੇ ਘਰ ਨੇ ਜਾਂ ਕੋਠੇ ਨੇ ਜਾਂ ਗਲੀਆਂ ਨਾਲੀਆਂ ਦੀ ਮੁਰੰਮਤ ਜਾਂ ਨਵੀਆਂ ਕੋਈ ਸੜਕਾਂ ਪੈਣ ਵਾਲੀਆਂ, ਤਾਂ ਉਹਨਾਂ ਸਾਰਿਆਂ ਦੇ ਉੱਤੇ ਕੰਮ ਕੀਤਾ ਜਾਵੇਗਾ। ਤੇ ਪਿੰਡ ਵਾਲਿਆਂ ਦਾ ਬੜਾ ਸਹਿਯੋਗ ਹੈਗਾ ਕਿ ਉਹਨਾਂ ਨੇ ਆਪ ਹੀ ਇਸ ਜਿਹੜੀ ਆਪਦਾ ਨੂੰ ਹੈ ਉਹ ਨਜਿੱਠ ਰਹੇ ਨੇ। ਅਸੀਂ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਹੈਗੇ ਹਾਂ, ਕਿਸੇ ਤਰ੍ਹਾਂ ਦੀ ਉਹਨਾਂ ਨੂੰ ਦਿੱਕਤ ਨਹੀਂ ਆਉਣ ਦੇਵਾਂਗੇ।
ਮੇਰਾ ਨਾਮ ਨਵਦੀਪ ਕੌਰ ਆ।
ਕਿ ਕਿਹੜਾ ਪਿੰਡ ਹੈ?
ਮੇਰਾ ਪਿੰਡ ਭੋਲੇਵਾਲ ਕਦੀਮ ਆ।
ਪੜ੍ਹਦੇ ਹੋ?
ਹਾਂਜੀ, ਮੈਂ ਬੀਏ ਕਰਦੀ ਹਾਂ, ਸੈਕਿੰਡ ਈਅਰ ਕੰਪਲੀਟ ਹੋ ਗਿਆ, ਹੁਣ ਮੈਂ ਥਰਡ ਈਅਰ ਦੀ ਸਟਾਰਟਿੰਗ 'ਚ ਹਾਂ।
ਇਹ ਘਰ ਤੁਹਾਡਾ ਆਪਣਾ?
ਹਾਂਜੀ, ਸਾਡਾ ਆਪਣਾ ਘਰ ਹੈ। ਇਹ 'ਚ ਅਸੀਂ ਪੰਜ ਜਣੇ ਰਹਿੰਦੇ ਹਾਂ, ਤਿੰਨ ਮੇਰੀਆਂ ਭੈਣਾਂ, ਵੱਡੀ ਮੈਂ ਆ, ਦੋ ਮੇਰੇ ਤੋਂ ਛੋਟੀਆਂ ਤੇ ਮੇਰੇ ਮਦਰ ਫਾਦਰਸ।
ਹੂੰ, ਕੀ ਕਰਦੇ ਹੋ?
ਹਾਂਜੀ, ਮੇਰੇ ਫਾਦਰ ਦਿਹਾੜੀ ਜੋਤਾ ਕਰਦੇ ਆ, ਮੇਰੇ ਮਦਰਸ ਵੀ ਸੇਮ ਲੇਬਰ ਹੀ ਆ ਦੋਨੋਂ।
ਅੱਛਾ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜੋ ਹਾਲਾਤ ਨੇ ਘਰ ਦੇ ਜੋ?
ਘਰ ਦੇ ਹਾਲਾਤਾਂ ਬਾਰੇ ਜੇ ਤੁਸੀਂ ਪੁੱਛੋ, ਘਰ ਦੇ ਕੋਈ ਹਾਲਾਤ ਨਹੀਂ ਕੋਈ ਬਿਆਨ ਕਰਨ ਯੋਗ ਨਹੀਂ। ਜੋ ਸਾਡਾ ਸਮਾਨ ਆ, ਸਾਡੇ ਡਾਕੂਮੈਂਟਸ ਵਗੈਰਾ, ਹਰ ਚੀਜ਼ ਸਾਡੀ ਗਠੜੀਆਂ 'ਚ ਬੰਨ੍ਹ ਕੇ ਸੇਵ ਕੀਤੀ, ਪਰ ਫਿਰ ਵੀ ਉਹ ਚੀਜ਼ਾਂ ਨਹੀਂ, ਫੈਸਿਲਿਟੀਜ਼ ਮਤਲਬ ਪ੍ਰੋਪਰ ਸਾਨੂੰ ਮਿਲ ਵੀ ਨਹੀਂ ਰਹੀਆਂ ਅਤੇ ਉਹ ਚੀਜ਼ਾਂ ਫਿਰ ਵੀ ਸਾਡੀਆਂ ਸੇਵ ਨਹੀਂ ਹੈਗੀਆਂ।
ਹੂੰ।
ਪਾਣੀ ਵਿੱਚ ਪੈ ਰਿਹਾ ਵਾ, ਹਰ ਚੀਜ਼ ਸਾਡੀ ਸਿੱਲੀ ਆ, ਕੋਈ ਖਾਣਾ ਕੋਈ ਪ੍ਰੋਪਰ ਸਾਡੀ ਕੋਈ ਵੀ ਚੀਜ਼ ਪ੍ਰੋਪਰ ਨਹੀਂ ਬਚੀ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ, ਬਾਰਿਸ਼ ਰੈਗੂਲਰ ਹੀ ਹੋਣ ਕਰਕੇ ਸਾਡਾ ਕੋਈ ਵੀ ਸਮਾਨ ਸੇਫ ਨਹੀਂ ਹੈਗਾ, ਕੋਈ ਵੀ ਸਮਾਨ ਸੁੱਕਾ ਨਹੀਂ ਹੈਗਾ।
ਹੂੰ। ਹੂੰ।
ਕਹਿਣ ਦਾ ਭਾਵ ਆ, ਸਾਡੇ ਦੋ ਕਮਰੇ ਆ, ਦੋਨੋਂ ਹੀ ਬੇਰਹਿਮੀ ਨਾਲ ਚੋ ਰਹੇ ਆ।
ਹੂੰ।
ਸਾਡੇ ਬੈੱਡ ਵਗੈਰਾ, ਕੁਰਸੀਆਂ ਵਗੈਰਾ, ਕੁਛ ਸਾਡੇ ਪੈਣ ਲਈ ਬਿਸਤਰੇ ਵੀ ਸੁੱਕੇ ਨਹੀਂ ਬਚੇ।
ਹੂੰ।
ਔਰ ਜਿਹੜੀਆਂ ਸਾਡੀਆਂ ਬਾਹਰ ਟੀਨਾਂ ਪਾਈਆਂ ਨੇ, ਇਹਦੇ ਥੱਲੇ ਅਸੀਂ ਰਾਤ ਨੂੰ ਸੌਂਦੇ ਹਾਂ। ਰਾਤ ਨੂੰ ਜਿਵੇਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮੌਸਮ ਜ਼ਿਆਦਾ ਖਰਾਬ ਹੋਣ ਕਰਕੇ ਰਾਤ ਨੂੰ ਡੇਲੀ ਮੀਂਹ ਆਉਂਦਾ ਆ, ਔਰ ਮੀਂਹ ਆਉਣ ਕਰਕੇ ਇੱਥੇ ਵੀ ਸਾਨੂੰ ਪੰਜ ਜਾਣੇ ਆ ਸਰ ਅਸੀਂ, ਇੱਥੇ ਪੈਣ ਦੀ ਤੁਹਾਨੂੰ ਪਤਾ ਪ੍ਰੋਬਲਮ ਆਉਣੀ ਆ।
ਹੂੰ। ਹੂੰ।
ਘੱਟੋ ਘੱਟ ਤਿੰਨ ਮੰਜੇ ਡਹਿੰਦੇ ਆ, ਬਾਰ ਬਾਛੜ ਆਉਂਦੀ ਆ, ਬਾਛੜ ਨਾਲ ਸਾਡੇ ਬਿਸਤਰੇ ਰਹਿੰਦੇ ਵੀ ਡੱਲ ਹੋ ਜਾਂਦੇ, ਅਸੀਂ ਬੈਠ ਕੇ ਰਾਤ ਕੱਟਦੇ ਹਾਂ।
ਹੂੰ।
ਬਹੁਤ ਘੱਟ ਸੌਣਾ ਮਿਲਦਾ ਸਾਨੂੰ ਰਾਤ ਨੂੰ। ਦਿਨੇ ਵੀ ਬਸ ਸਾਡੇ ਦਿਨੇ ਫਲੱਡ ਦਾ ਕਰਕੇ, ਜਿੱਦਾਂ ਤੁਹਾਨੂੰ ਪਤਾ ਹੀ ਆ ਪਾਣੀ ਬਹੁਤ ਆਇਆ ਹੋਇਆ ਵਾ ਦਿਨੇ, ਉਹਦਾ ਕਰਕੇ ਸਾਨੂੰ ਬਹੁਤ ਮਤਲਬ ਟੈਨਸ਼ਨ 'ਚ ਰਹਿੰਦੇ ਹਾਂ, ਕਿਉਂਕਿ ਦਰਿਆ ਦੇ ਬਿਲਕੁਲ ਲਾਗੇ ਕਰਕੇ ਟੈਨਸ਼ਨ ਤਾਂ ਹੋਣੀ ਆ।
ਹੂੰ।
ਛੋਟੇ ਛੋਟੇ ਬੱਚੇ ਆ, ਖਾਣਾ ਵੀ ਆ, ਬਹੁਤ ਕੁਛ ਦੇਖਣਾ ਪੈਂਦਾ ਆ।
ਹੂੰ।
ਹਾਂਜੀ।
ਤੇ ਜਿਹੜੇ ਐਮਐਲਏ ਆ ਪਹੁੰਚੇ ਉਰੇ? ਐਮਐਲਏ ਸਾਹਿਬ ਪਹੁੰਚੇ ਕੋਈ?
ਹਾਂਜੀ ਹਾਂਜੀ, ਫੈਸਿਲਿਟੀਜ਼ ਵੀ ਮਿਲ ਰਹੀਆਂ ਨੇ ਸਾਨੂੰ, ਅਫਸਰ ਪਹੁੰਚ ਰਹੇ ਨੇ, ਬਹੁਤ ਹੈਲਪ ਕਰ ਰਹੇ ਨੇ, ਬਹੁਤ ਮਿਹਰਬਾਨੀ ਉਹਨਾਂ ਦੀ, ਸ਼ੁਕਰਾਨਾ ਤੁਹਾਡਾ, ਧੰਨਵਾਦ ਆ। ਪਹੁੰਚ ਰਹੇ ਆ, ਮਿਲ ਰਹੀਆਂ ਸਾਨੂੰ ਫੈਸਿਲਿਟੀਜ਼।
ਤੇ ਹੁਣ ਕਿਹੜੀ ਕਿਹੜੀ ਚੀਜ਼ ਤੁਹਾਨੂੰ ਇਸ ਤਰ੍ਹਾਂ ਮਿਲ ਚੁੱਕੀ ਹੈ ਹੁਣ ਤੱਕ?
ਹੁਣ ਤੱਕ ਸਾਨੂੰ ਤਰਪਾਲਾਂ ਮਿਲੀਆਂ ਨੇ, ਪਸ਼ੂਆਂ ਦਾ ਚਾਰਾ ਵਗੈਰਾ ਮਿਲਿਆ ਆ, ਇਹ ਚੀਜ਼ਾਂ ਮਿਲ ਰਹੀਆਂ ਆ, ਮੈਡੀਕਲ ਸਹੂਲਤਾਂ ਮਿਲ ਰਹੀਆਂ ਨੇ ਸਾਨੂੰ।
ਹੂੰ।
ਉਮੀਦ ਕਰਦੇ ਹਾਂ ਵੀ ਹੋਰ ਵੀ ਮਿਲੂਗੀਆਂ ਅੱਗੇ ਅੱਗੇ ਜੋ ਹਾਲਾਤ ਨੇ।
ਹੂੰ।
ਹਾਂਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਪ੍ਰਸ਼ਾਸਨ ਤੋਂ ਸਾਨੂੰ ਫਿਲਹਾਲ ਤਾਂ ਜੇ ਅਸੀਂ ਮੰਗ ਸੋਚੀਏ ਤਾਂ ਮੰਗ ਸਾਨੂੰ ਇਹੀ ਆ ਵੀ ਜਿਹੜੇ ਸਾਡੇ ਕੱਚੇ ਮਕਾਨ ਆ, ਇਹਨਾਂ ਨੂੰ ਪੱਕਾ ਕਰਨ ਦੀ ਮੰਗ ਅਸੀਂ ਰੱਖਦੇ ਹਾਂ।
ਹੂੰ
ਬਾਕੀ ਫੈਸਿਲਿਟੀਜ਼ ਤਾਂ ਸਰਕਾਰ ਵੱਲੋਂ ਮਿਲ ਰਹੀਆਂ ਨੇ, ਸਰਕਾਰ ਨੂੰ ਵੀ ਪਤਾ ਹੀ ਹੈ ਜੋ ਉਹਨਾਂ ਦੀਆਂ ਬਣਦੀਆਂ ਆ, ਹਨਾ।
ਹੂੰ
ਅਸੀਂ ਆਪਣੇ ਵੱਲੋਂ ਜੇ ਤੁਸੀਂ ਸਾਡੇ ਤੋਂ ਪੁੱਛੋ, ਅਸੀਂ ਇਹੀ ਚਾਹਾਂਗੇ ਕਿ ਸਾਡੇ ਮਕਾਨ ਪੱਕੇ ਕਰ ਦਿੱਤੇ ਜਾਣੇ ਚਾਹੀਦੇ ਆ ਔਰ ਜੋ ਫਲੱਡ ਵਗੈਰਾ ਵਾ ਉਹਦੀ ਪੱਕੀ ਇੰਤਜ਼ਾਮ ਕਰ ਦੇਣਾ ਦਿੱਤਾ ਚਾਹੀਦਾ ਆ, ਵੀ ਜਿਹੜਾ ਬੰਨ ਵਗੈਰਾ ਆ ਉਹਨੂੰ ਪੱਕੀ ਤਰ੍ਹਾਂ ਬੰਨ ਦੇਣਾ ਚਾਹੀਦਾ। ਇਹੀ ਮੰਗ ਕਰਾਂਗੇ ਤਾਂ ਕਿ ਅਸੀਂ ਫਲੱਡ ਵਗੈਰਾ ਤੋਂ ਬਚ ਸਕੀਏ।
ਤੇ ਤੇ ਉਰੇ ਜੋ ਮੌਜੂਦਾ ਸਰਪੰਚ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਹੋਣ ਦੀ ਕੀ ਹੋਈ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਵੱਲੋਂ, ਸਾਡੇ ਆਹ ਆਹ ਪ੍ਰੋਬਲਮ ਆ ਰਹੀ ਆ, ਜੋ ਸਾਡੇ ਹਾਲਾਤ ਨੇ ਇਸ ਤਰ੍ਹਾਂ ਦੇ, ਉਹਨਾਂ ਨੇ ਕੁਝ ਕੀਤਾ ਤੁਹਾਡੇ ਬਾਰੇ?
ਹਾਂਜੀ। ਸਰਪੰਚ ਸਾਹਿਬ ਸਾਡੇ ਪਿੰਡ ਦੇ ਬਹੁਤ ਵਧੀਆ ਨੇ, ਨਵੇਂ ਸਰਪੰਚ ਬਣੇ ਨੇ, ਇਹਨਾਂ ਨੇ ਸਾਨੂੰ ਫੈਸਿਲਿਟੀਜ਼ ਵੀ ਦਵਾਈਆਂ ਨੇ ਔਰ ਸਾਡੀ ਗੱਲਬਾਤ ਵੀ ਸੁਣਦੇ ਆ। ਅਸੀਂ ਕਰੀਦੀ ਵੀ ਆ ਗੱਲਬਾਤ ਔਰ ਸਾਡੀ ਗੱਲਬਾਤ ਸੁਣਦੇ ਵੀ ਆ। ਬਹੁਤ ਵਧੀਆ ਨੇ ਸਾਡੇ ਪਿੰਡ ਦੇ ਸਰਪੰਚ ਸਾਹਿਬ, ਕੁਲਵਿੰਦਰ ਕੌਰ ਨਾਮ ਹੈ ਉਹਨਾਂ ਦਾ।
ਠੀਕ ਹੈ, thank you.
ਹਾਂਜੀ, ਬਹੁਤ ਵਧੀਆ, thank you.
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਗਗਨਦੀਪ ਸਿੰਘ। ਅੱਜ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ, ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਜੋ ਹਾਲਾਤ ਨੇ ਇਸ ਪਿੰਡ ਦੇ, ਜੋ ਪੂਰੇ ਪੰਜਾਬ ਦੇ ਜੋ ਹਾਲਾਤ ਨੇ, ਬਹੁਤ ਮਾੜੇ ਹਾਲਾਤ ਨੇ, ਜੋ ਅਸੀਂ ਅੱਜ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ, ਕੀ ਕਹਿਣਾ ਚਾਹੋਗੇ ਜੋ ਇਸ ਪਿੰਡ ਬਾਰੇ?
ਸਾਡਾ ਪਿੰਡ ਭੋਲੇ ਵਾਲਾ ਪਿੰਡ ਭੋਲੇ ਵਾਲਾ ਕਦੀਮ ਹੈ ਜੀ। ਮੇਰਾ ਸਰਪੰਚ ਕੁਲਵੀਰ ਸਿੰਘ ਆ ਤੇ ਸਾਡੇ ਹਾਲਾਤ ਪਿੰਡ ਦੇ ਬਹੁਤ ਮਾੜੇ ਆ ਜੀ। ਜਿੱਦਾਂ ਵੀ ਮੀਂਹ ਵੀ ਨਹੀਂ ਹਟਦਾ ਵੀ ਪਾਣੀ ਵੱਲੋਂ ਵੀ ਸਾਨੂੰ ਬਹੁਤ ਮਾਰ ਪੈਂਦੀ ਹੈ, ਵੀ ਜਿੱਦਾਂ ਫਸਲਾਂ ਫਸਲਾਂ ਸਾਡੀਆਂ ਵੀ ਸਾਰੀਆਂ ਡੁੱਬ ਡੁੱਬ ਗਈਆਂ, ਵੀ ਸਾਰਾ ਕੁਝ ਵੀ ਖਰਾਬ ਹੋ ਗਿਆ।
ਹੂੰ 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 ਕਿੰਨਾ ਕੁ ਜੀ- ਕਿੰਨੀ ਕੁ ਫਸਲ ਡੁੱਬ ਚੁੱਕੀ ਹੈ, ਕਿੰਨਾ ਕੁ ਏਕੜ ਖਰਾਬ ਹੋ ਗਿਆ ਹੈ?
ਇਹ ਹੋਣਾ ਹੀ ਹੈ ਜੀ ਦੋ ਢਾਈ ਸੌ ਕਿੱਲਾ, ਦੋ ਸੌ ਹਾਂਜੀ ਖਰਾਬ ਹੋ ਚੁੱਕਿਆ ਸਾਡੇ ਪਿੰਡ ਦਾ ਦੋ ਢਾਈ ਸੌ ਕਿੱਲਾ ਹੈਗਾ ਇਹ।
ਦੋ ਢਾਈ ਸੌ ਕਿੱਲਾ ਪਾਣੀ ਦੇ ਨਾਲ ਖਰਾਬ ਹੋ ਚੁੱਕਿਆ ਵਾ। ਤੇ ਹਰ ਸਾਲ ਇਦਾਂ ਹੀ ਹੁੰਦਾ ਵਾ ਤੇ ਕੋਈ ਬੰਨ ਨਹੀਂ ਲਗਾਇਆ ਗਿਆ ਇਹਦੇ, ਜੇ ਤਿਆਰੀ ਨਹੀਂ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ, ਬੰਨ ਸਾਡਾ ਬੰਨ ਸਾਡਾ ਉੱਨੀ ਚ ਟੁੱਟਿਆ ਜੀ ਦੋ ਹਜ਼ਾਰ ਉੱਨੀ 'ਚ ਜੀ। ਉਹ ਵੀ ਲੈਪ ਲੈਪ ਕਰਦਾ ਜੀ ਇੱਦਾਂ ਜਿੱਦਾਂ ਵੀ ਯਾਨੀ ਪੂਰਾ ਉੱਥੇ ਵੀ ਸਪੋਰਟ ਚਾਹੀਦੀ ਹੈ ਸਾਨੂੰ ਥੋੜ੍ਹੀ।
ਹੂੰ
ਇਹੀ ਮੰਗ ਕੀਤੀ ਅਸੀਂ ਐਮ ਐਲ ਏ ਸਾਹਿਬ ਤੋਂ ਵੀ, ਉਹ ਕਹਿੰਦੇ ਕਰਾ ਦਾਂਗੇ ਤੁਹਾਡਾ।
ਤੇ ਇਸ ਪਿੰਡ ਦੇ ਵਿੱਚ ਕਿੰਨੇ ਪਰਿਵਾਰ ਰਹਿੰਦੇ ਨੇ ਇਸ ਟਾਈਮ ਉਰੇ?
ਪਰਿਵਾਰ ਹੈਗਾ ਜੀ ਇੱਥੇ ਪੰਜਾਹ ਸੱਠ ਘਰ ਹੈਗੇ ਜੀ।
ਪੰਜਾਹ ਸੱਠ ਘਰ ਹੈਗੇ ਨੇ।
ਹਾਂਜੀ, ਇੰਨੇ ਪੰਜਾਹ ਕੁ ਹੈਗੇ ਜੀ। ਤੇ ਨੁਕਸ ਨੁਕਸਾਨ ਬਹੁਤ ਹੋਇਆ ਜਿਹਦਾ ਛੱਤਾਂ ਵਾਲਿਆਂ ਵਾਲਾਂ ਦਾ ਜ਼ਿਆਦਾ ਹੋਇਆ ਤੇ ਪਰ ਕਈ ਘਰ ਬਹੁਤ ਬਚੇ ਹੋਏ ਆ, ਵੀ ਥੋੜ੍ਹੇ ਹੀ ਹੈਗੇ, ਦਸ ਪੰਦਰਾਂ ਘਰ ਹੈਗੇ ਜਿਨ੍ਹਾਂ ਨੂੰ ਨੁਕਸਾਨ ਹੋਇਆ।
ਤੇ ਨੁਕਸਾਨ ਕਿੰਨਾ ਕੁ ਹੋਇਆ ਜੀ ਇਸ ਪਿੰਡ ਦੇ ਵਿੱਚ? ਅੱਛਾ ਜੀ।
ਆਪਾਂ ਨੂੰ ਇਹੀ ਹੈ, ਜ਼ਰੂਰਤਮੰਦ ਨੂੰ ਚਾਹੀਦਾ, ਆਪਾਂ ਨੂੰ ਹੋਰ ਨਹੀਂ ਕਿਸੇ ਨੂੰ ਚਾਹੀਦੀ।
ਹੂੰ
ਜ਼ਰੂਰਤਮੰਦ ਨੂੰ ਦੇਵਾਂਗੇ, ਜ਼ਰੂਰਤਮੰਦ ਲਈ ਆਪਾਂ ਨੂੰ ਚਾਹੀਦਾ।
ਤੇ ਉਰੇ ਆਗੂ ਪਹੁੰਚੇ ਆ ਜੀ, ਕੋਈ ਮੈਡੀਕਲ ਟੀਮ ਪਹੁੰਚੀ ਹੈ ਜਾਂ ਕੋਈ ਹੋਰ ਬੰਦੇ ਪਹੁੰਚੇ ਆ ਜੀ ਉਰੇ?
ਹਾਂਜੀ, ਮੈਡੀਕਲ ਵਾਲੇ ਵੀ ਪਹੁੰਚੇ ਸਾਡੇ ਕੋਲ, ਦੇ ਕੇ ਵੀ ਗਏ ਡੰਗਰਾਂ ਲਈ ਵੀ ਮੈਡੀਸਨ, ਤੇ ਆਪਾਂ ਨੂੰ ਉੱਦਾਂ ਵੀ ਕਹਿੰਦੇ ਵੀ ਜਦੋਂ ਫੋਨ ਕੀਤਾ ਵੀ ਉਦੋਂ ਹੀ ਗੱਡੀ ਲੈ ਕੇ ਅਸੀਂ ਆ ਜਾਵਾਂਗੇ, ਵੀ ਲੈ ਲਓ, ਵੀ ਕੋਈ ਐ ਨਹੀਂ ਸੀ ਵੀ ਬਣੀ ਸਹੀ ਆ, ਵੀ ਠੀਕ ਠਾਕ ਆ ਸਰ।
ਇੱਕ ਅੱਛਾ, ਇੱਕ ਕੁੜੀ ਨਾਲ ਸਾਡੀ ਗੱਲਬਾਤ ਹੋਈ ਸੀਗੀ, ਕੁੜੀ ਵੱਲੋਂ ਕਿਹਾ ਗਿਆ ਵਾ ਕਿ ਬੱਚੀ ਆ, ਪੜ੍ਹਦੀ ਆ, ਪਲੱਸ ਟੂ ਬੀਕਾਮ ਕਰ ਰਹੀ ਆ ਲੜਕੀ, ਤੇ ਉਹਦੇ ਵੱਲੋਂ ਕਿਹਾ ਗਿਆ ਵਾ ਜੋ ਜੋ ਚੀਜ਼ਾਂ ਸਾਨੂੰ ਚਾਹੀਦੀਆਂ ਸਾਨੂੰ ਉਹ ਨਹੀਂ ਮਿਲਦੀਆਂ ਪਈਆਂ। ਉਸ ਕੁੜੀ ਦੇ ਅੱਖਰੂ ਵੀ ਥੋੜ੍ਹੇ ਜਿਹੇ ਆਉਣ ਲੱਗੇ ਸੀ, ਕਿਤੇ ਰੋਣ ਦੇ ਵੀ ਤਿਆ- ਰੋਣ ਲੱਗੀ ਹੋਈ ਵਿਚਾਰੀ, ਤੇ ਲੇਕਿਨ ਸਾਡਾ ਵੀ ਮਨ ਭਰ ਗਿਆ ਸੀ ਉੱਥੇ।
ਉਹਨਾਂ ਨੂੰ ਇੱਦਾਂ ਹੀ ਆ ਵੀ ਕੋਠੇ ਕੱਟ ਦੀ ਛੱਤਿਆ ਜ਼ਿਆਦਾ ਹੈ ਜੀ, ਉਹਨੇ ਛੱਤਾਂ ਚੋਂਦੀਆਂ ਵੀ, ਉਹ ਕਹਿੰਦੇ ਸਾਡਾ ਲੈਂਟਰ ਪਿਆ ਜਾਵੇ, ਵੀ ਉਹਨਾਂ ਦਾ ਹੱਲ ਕੋਈ ਕੀਤਾ ਜਾਵੇ।
ਬੱਚੇ ਆ, ਰਾਤ ਨੂੰ ਸੋਣਾ ਹੁੰਦਾ ਵਾ, ਤੇ ਲੇਕਿਨ
ਬੱਚੇ ਆ ਜੀ, ਉਹਨਾਂ ਦਾ ਡੈਡੀ ਵੀ ਦਿਹਾੜੀ ਜੋਤਾ ਹੀ ਕਰਦਾ ਜੀ, ਤੇ ਟਾਈਮ ਪਾਸ ਹੀ ਮਸੀਂ ਹੁੰਦਾ ਜੀ ਉਹਨੂੰ।
ਇਹ ਬਹੁਤ ਹਾਲਾਤ ਇਸ ਪਿੰਡ ਦੇ ਬਹੁਤ ਜ਼ਿਆਦਾ ਹਾਲਾਤ ਖੱਚੇ ਮਾੜੇ ਨੇ।
ਹਾਂਜੀ, ਮਾੜੇ ਆ ਜੀ ਪਿੰਡ ਦੇ ਨਾਲ।
ਤੇ ਤੁਹਾਡੇ ਵੱਲੋਂ ਕੀ ਸਪੋਰਟ ਹੋਊਗੀ ਇਹਨਾਂ ਦੀ ਪਿੰਡ ਵਾਲਿਆਂ ਤੁਹਾਡੇ ਵੱਲੋਂ?
ਮੈਂ ਵੱਲੋਂ ਤਾਂ ਜੋ ਵੀ ਆਪਾਂ ਸਭ ਦਾ ਵੀ ਕਰ ਸਕਦੇ ਹਾਂ ਜੀ।
ਤੁਸੀਂ ਗੱਲਬਾਤ ਕੀਤੀ ਆਪਣੇ ਐਮਐਲਏ ਸਾਹਿਬ ਨਾਲ ਜਾਂ?
ਐਮਐਲਏ ਸਾਹਿਬ ਨਾਲ ਕੀਤੀ, ਉਹ ਕਹਿੰਦੇ ਵੀ ਤੁਸੀਂ ਜਿੱਦਾਂ ਵੀ ਕਰਾਓ ਆਪਦਾ ਚੈੱਕ, ਵੀ ਤੁਹਾਨੂੰ ਦੇ ਦਾਂਗੇ, ਵੀ ਉਹ ਘਰ ਦੇਖਾਂਗੇ ਵੀ ਕਰ ਦਾਂਗੇ।
ਅੱਛਾ ਜੀ, ਤੇ ਉਹਦਾ ਨੋਟਿਸ ਵਗੈਰਾ ਕੱਢੇ ਹੋਏ ਆ ਜਾਂ ਫਿਰ ਇਸ ਘਰ ਨੂੰ ਇੰਨੀ ਚੀਜ਼ ਦੀ ਲੋੜ ਆ, ਇਸ ਘਰ ਨੂੰ ਇੰਨੀ ਕੀ ਚੀਜ਼ ਦੀ ਲੋੜ ਹੈ?
ਨਹੀਂ, ਉਹ ਹੀ ਦੱਸਿਆ ਹੋਇਆ ਜੀ, ਉਹ ਕਹਿੰਦੇ ਕੋਈ ਨਹੀਂ, ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਵੀ ਤੁਹਾਨੂੰ ਪਹੁੰਚਾ ਦਾਂਗੇ।
ਹੂੰ।
ਹਾਂਜੀ, ਉਹਨਾਂ ਨਾਲ ਹੋਈ ਹੈ ਗੱਲ ਵੀ ਪਹੁੰਚਾ ਦਾਂਗੇ, ਕਹਿੰਦੇ ਵੀ ਜੋ ਜੋ ਤੁਹਾਨੂੰ ਚਾਹੀਦਾ ਭੇਜ ਦਾਂਗੇ।
ਠੀਕ ਹੈ, ਆਪਾਂ ਗੱਲ ਕਰ ਲੈਂਦੇ ਹਾਂ ਪੂਰੇ ਪੰਜਾਬ ਦੀ, ਜੋ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਜਿਵੇਂ ਲਾ ਲਓ ਆਪਣੇ ਰਾਜਸਥਾਨ ਹੋ ਗਿਆ, ਇੱਧਰ ਪੰਜਾਬ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ, ਇਹਨਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਉਹਨਾਂ ਬਾਰੇ ਹਾਲਾਤ ਮਾੜੇ ਹੀ ਆ ਜੀ, ਮਾੜਾ ਹੀ ਕਿਹਾ ਜਾਊਗਾ ਵੀ ਮਾੜੇ ਹਾਲਾਤ ਆ ਵੀ ਉਹਨਾਂ ਦੇ, ਬਹੁਤ ਬੁਰਾ ਹਾਲ ਆ ਜੀ ਘਰਾਂ ਦਾ ਵੀ ਜ਼ਿਆਦੇ ਵੀ ਖਰਾਬਾ ਜ਼ਿਆਦੇ ਹੋ ਗਿਆ।
ਕਿਤੇ ਵੀ ਕਿਸੇ ਨੂੰ ਸਪੋਰਟ ਨਹੀਂ ਮਿਲਦੀ, ਨਾ ਸਰਕਾਰਾਂ ਵੱਲੋਂ ਸਪੋਰਟ ਮਿਲਦੀ ਪਈ ਆ। ਉਹ ਆਪਣੇ ਹੀ ਬੰਦੇ ਅੱਜ ਉਹ ਨਾਲ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ।
ਹਾਂਜੀ, ਆਪਣੇ ਖੜਦੇ ਸੀ, ਸਹੀ ਗੱਲ, ਆਪਣੇ ਬੰਦੇ ਖੜਦੇ ਆ, ਪੰਜਾਬੀ ਨਾਲ ਪੰਜਾਬੀ ਹੋਈ ਖੜਦੇ, ਹੋਰ ਨਹੀਂ ਜੀ ਕੋਈ ਖੜਾ।
ਠੀਕ ਹੈ ਸੀਗਾ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਤੇ ਇਹ ਇਸ ਪਿੰਡ ਦੇ ਮੋਹਤ ਸਰਪੰਚ ਸਾਹਿਬ ਸੀ, ਆਪਾਂ ਉਹਨਾਂ ਨਾਲ ਗੱਲਬਾਤ ਕਰ ਕੀਤੀ ਹੈ ਤੇ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।